ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪ੍ਰੋਫੈਸਰ ਆਕਾਸ਼ਦੀਪ ਸ਼ਰਮਾ। ਆਓ ਆਪਾਂ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੀਆਂ ਭਰਤੀ ਪ੍ਰੀਖਿਆਵਾਂ ਹੁੰਦੀਆਂ ਨੇ, ਉਹਦੇ ਸੰਬੰਧ ਵਿੱਚ ਕੁਝ ਮਹੱਤਵਪੂਰਨ ਜਾਣਕਾਰੀ ਤੁਹਾਨੂੰ ਪੰਜਾਬੀ ਵਿਸ਼ੇ ਦੇ ਸੰਬੰਧ ਵਿੱਚ ਸਾਂਝੀ ਕਰਦੇ ਹਾਂ। ਜਿਹੜੀ ਪੰਜਾਬੀ ਭਾਸ਼ਾ ਹੈ, ਉਹਨੂੰ ਬੋਲਣ ਜਾਂ ਵਰਤਣ ਵਾਲਿਆਂ ਨੂੰ ਕਹਿੰਦੇ ਵੀ ਮੁੱਖ ਤੌਰ 'ਤੇ ਪੰਜ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਆਹ ਦੇਖੋ, ਮੁੱਖ ਭੂਗੋਲਿਕ ਖਿੱਤਿਆਂ ਦੇ ਆਧਾਰ 'ਤੇ, ਠੀਕ ਹੈ, ਪੰਜਾਬੀ ਬੋਲਣ ਅਤੇ ਵਰਤਣ ਵਾਲਿਆਂ ਨੂੰ ਮੁੱਖ ਤੌਰ 'ਤੇ ਪੰਜ ਭਾਗਾਂ 'ਚ ਵੰਡਿਆ ਜਾ ਸਕਦਾ ਹੈ। ਪਹਿਲਾ ਦੇਖੋ, ਬੜੇ ਹੀ ਮਹੱਤਵਪੂਰਨ ਜਿਹੜੇ ਹੈਗੇ ਨੇ ਸਰੋਤਾਂ ਤੋਂ ਇਹ ਜਾਣਕਾਰੀ ਇਕੱਤਰਿਤ ਕਰਕੇ ਆਪ ਜੀ ਨਾਲ ਸਾਂਝੀ ਕਰ ਰਿਹਾ ਮੈਂ। ਪਹਿਲਾ ਹੈਗਾ ਪੂਰਬੀ ਪੰਜਾਬੀ। ਪੂਰਬੀ ਪੰਜਾਬੀ, ਈਸਟਰਨ ਪੰਜਾਬੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਭਾਰਤ ਦੀਆਂ ਹੱਦਬੰਦੀਆਂ ਅੰਦਰ ਭੂਗੋਲ ਅੰਦਰਲਾ ਭੂਗੋਲਿਕ ਖੇਤਰ, ਠੀਕ ਹੈ। ਭਾਰਤ ਦੀਆਂ ਹੱਦਬੰਦੀਆਂ ਅੰਦਰਲਾ ਭੂਗੋਲਿਕ ਖੇਤਰ ਮਤਲਬ ਕੀ ਹੈ ਵੀ ਜੀਓਗ੍ਰਾਫੀਕਲ ਏਰੀਆ ਜਿਹੜਾ ਵੀ ਵਿਦਇਨ ਬਾਉਂਡਰੀਜ਼ ਆਫ ਇੰਡੀਆ ਹੈ ਨਾ, ਜਿਹੜਾ ਕਿ ਭਾਰਤ ਦੇ ਸਰਕਲ, ਭਾਰਤ ਦੇ ਵਿੱਚ ਵਿਚਲਾ ਜਿਹੜਾ ਖੇਤਰ ਹੈ, ਸਟੇਟ ਨੇ, ਇਲਾਕੇ ਨੇ ਅਲੱਗ-ਅਲੱਗ ਜੋ ਵੀ ਹੈ, ਉਹਦੇ ਵਿੱਚ ਜੋ ਪੰਜਾਬੀ ਬੋਲਦੇ ਨੇ ਉਹਨੂੰ ਆਪਾਂ ਈਸਟਰਨ ਪੰਜਾਬੀ ਜਾਂ ਪੂਰਬੀ ਪੰਜਾਬੀ ਦੇ ਤਹਿਤ ਰੱਖ ਲਿਆ, ਜਿਹਨੂੰ ਕਿ ਆਪਾਂ ਭਾਰਤ ਦੀਆਂ ਹੱਦਬੰਦੀਆਂ ਅੰਦਰਲਾ, ਠੀਕ ਹੈ, geographical area with the boundaries of India. ਇਹਦੇ ਤਹਿਤ ਜੋ ਪੰਜਾਬੀ ਬੋਲਦੇ ਇਲਾਕੇ ਨੇ, ਚੱਲ ਜਿਸ ਤਰ੍ਹਾਂ ਵੀ ਪੰਜਾਬੀ ਨੂੰ ਵਰਤਦੇ ਨੇ ਬੋਲਣ ਦੇ ਵਿੱਚ, ਲਿਖਣ ਦੇ ਵਿੱਚ, ਪਹਿਲਾਂ ਤਾਂ ਇਹ ਹੋ ਗਿਆ ਜੀ। ਦੂਜਾ ਪੱਛਮੀ ਪੰਜਾਬੀ। ਪੱਛਮੀ ਪੰਜਾਬੀ ਮਤਲਬ ਕਿ ਜੋ ਆਪਾਂ ਕਹਿੰਦੇ ਵੈਸਟਰਨ ਪੰਜਾਬੀ ਹੈ ਨਾ, ਪਾਕਿਸਤਾਨ ਦੀਆਂ ਹੱਦਬੰਦੀਆਂ ਅੰਦਰਲਾ ਭੂਗੋਲਿਕ ਖੇਤਰ, ਜਿਹੜਾ ਹੁਣ ਪਾਕਿਸਤਾਨ ਦਾ ਖੇਤਰ ਹੈ, ਪਾਕਿਸਤਾਨ ਦੇਸ਼ ਹੈ, ਉਹਦੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਜੋ ਲੋਕ ਪੰਜਾਬੀ ਭਾਸ਼ਾ ਦੀ ਵਰਤੋਂ ਕਰਦੇ ਨੇ ਲਿਖਣ ਦੇ ਵਿੱਚ, ਬੋਲਣ ਦੇ ਵਿੱਚ, ਠੀਕ ਹੈ। ਦੂਜੇ ਨੰਬਰ 'ਤੇ ਇਹ ਹੋ ਗਿਆ, ਪਹਿਲਾ ਪੂਰਬੀ ਪੰਜਾਬੀ, ਦੂਸਰਾ ਪੱਛਮੀ ਪੰਜਾਬੀ। ਤੀਜਾ ਪੰਜਾਬ ਪ੍ਰਾਂਤ ਦੇ ਨਾਲ ਲੱਗਦੇ ਪੰਜਾਬੀ ਬੋਲਣ ਵਾਲੇ ਖੇਤਰ, ਜਿਹੜੇ ਪੰਜਾਬ ਸਟੇਟ ਦੇ ਨਾਲ ਲੱਗਦੇ ਨੇ ਆਪਣੇ, ਉਹ ਪੰਜਾਬੀ ਬੋਲਣ ਵਾਲੇ ਖੇਤਰ ਰਾਜ। ਆਪਣੇ ਭਾਰਤ ਦੇ ਵਿੱਚ ਜਿਹੜਾ ਪੰਜਾਬ ਹੈ ਉਹਦੇ ਪ੍ਰਾਂਤ ਨਾਲ ਜੋ ਪੰਜਾਬੀ ਬੋਲਣ ਵਾਲੇ ਰਾਜ ਨੇ, ਜਿਵੇਂ ਉਦਾਹਰਨ ਦੇ ਤੌਰ 'ਤੇ ਹੋ ਗਿਆ ਦਿੱਲੀ ਹੋ ਗਿਆ, ਹਰਿਆਣਾ ਹੋ ਗਿਆ ਹੈ ਨਾ, ਹਿਮਾਚਲ ਹੋ ਗਿਆ, ਰਾਜਸਥਾਨ ਹੋ ਗਿਆ, ਅਤੇ ਆਹ ਦੇਖੋ ਹਿਮਾਚਲ, ਰਾਜਸਥਾਨ ਅਤੇ ਜੰਮੂ, ਜਿੰਨੇ ਵੀ ਇਹ ਪੰਜਾਬ ਦੇ ਨਾਲ ਉਹ ਪ੍ਰਾਂਤ ਲੱਗਦੇ ਨੇ, ਉੱਥੇ ਪੰਜਾਬੀ ਨੂੰ ਜਿਹੜਾ ਹੈ ਬੋਲਣ ਦੇ ਵਜੋਂ, ਲਿਖਣ ਦੇ ਵਜੋਂ ਜਿਸ ਤਰ੍ਹਾਂ ਵਰਤਿਆ ਜਾਂਦਾ ਹੈ, ਹੈ ਨਾ। ਚੌਥਾ ਹੋ ਗਿਆ ਵੀ ਭਾਰਤ ਅਤੇ ਪਾਕਿਸਤਾਨ ਦੇ ਬਾਕੀ ਪ੍ਰਾਂਤਾਂ ਵਿੱਚ ਵਸਦੇ ਪੰਜਾਬੀ। ਭਾਰਤ ਅਤੇ ਪਾਕਿਸਤਾਨ ਦੇ ਬਾਕੀ ਪ੍ਰਾਂਤਾਂ ਵਿੱਚ ਵਸਦੇ ਜਿਹੜੇ ਪੰਜਾਬੀ ਨੇ, ਉਹ ਪੰਜਾਬੀ ਦੀ ਜਿਵੇਂ ਵਰਤੋਂ ਕਰਦੇ ਨੇ, ਠੀਕ ਹੈ ਜੀ, ਉਹਨਾਂ ਦਾ ਹੋ ਗਿਆ। ਅਤੇ ਪੰਜਵਾਂ ਹੋ ਗਿਆ ਭਾਰਤ ਅਤੇ ਪਾਕਿਸਤਾਨ ਤੋਂ ਬਾਹਰ ਹੋ ਗਏ, ਜਿਵੇਂ ਅਮਰੀਕਾ, ਯੂਰਪ, ਠੀਕ ਹੈ, ਏਸ਼ੀਆ, ਆਸਟ੍ਰੇਲੀਆ ਆਦਿ ਭੂਖੰਡਾਂ, ਮਤਲਬ ਕਿ ਜੀਓਗ੍ਰਾਫੀਕਲ ਏਰੀਏ ਦੇ ਵਿੱਚ ਅਤੇ ਦੇਸ਼ਾਂ ਵਿੱਚ ਜਾ ਕੇ ਜਿਹੜੇ ਪੰਜਾਬੀ ਵਸੇ ਹੋਏ ਨੇ, ਵੱਖ ਵੱਖ ਦੇਸ਼ਾਂ ਦੇ ਵਿੱਚ ਜਾ ਕੇ ਜਿਹੜੇ ਪੰਜਾਬੀ ਵਸੇ ਹੋਏ ਨੇ ਭਾਰਤ ਅਤੇ ਪਾਕਿਸਤਾਨ ਤੋਂ ਬਾਹਰ, ਠੀਕ ਹੈ ਜੀ, ਅਤੇ ਉੱਥੇ ਪੰਜਾਬੀ ਭਾਸ਼ਾ ਦੀ ਜਿਵੇਂ ਵਰਤੋਂ ਉਹ ਕਰਦੇ ਨੇ ਲਿਖਣ ਦੇ ਵਿੱਚ, ਬੋਲਣ ਦੇ ਵਿੱਚ। ਸੋ ਪੰਜਾਬੀ ਭਾਸ਼ਾ ਦੀ ਵਰਤੋਂ ਦੀਆਂ ਇਹਨਾਂ ਸਥਿਤੀਆਂ ਦੀਆਂ ਆਪੋ ਆਪਣੀਆਂ ਵੱਖੋ ਵੱਖਰੀਆਂ ਲੋੜਾਂ ਨੇ, ਠੀਕ ਹੈ ਜੀ। ਇਹਨਾਂ ਸਥਿਤੀਆਂ ਕਰਕੇ ਪੰਜਾਬੀ ਭਾਸ਼ਾ ਨੂੰ ਪਹਿਲੀ, ਦੂਜੀ ਅਤੇ ਵਿਦੇਸ਼ੀ ਭਾਸ਼ਾ ਦੇ ਤੌਰ 'ਤੇ ਵਰਤਿਆ ਜਾਂਦਾ ਹੈ, ਠੀਕ ਹੈ, ਸਮਝ ਗਏ। ਹੁਣ ਦੇਖੋ ਵੀ ਪੰਜਾਬੀ ਭਾਸ਼ਾ ਦੀ ਵਰਤੋਂ ਦੀਆਂ ਇਹਨਾਂ ਸਥਿਤੀਆਂ ਦੀਆਂ ਆਪੋ ਆਪਣੀਆਂ ਵੱਖਰੀਆਂ ਲੋੜਾਂ ਨੇ ਅਤੇ ਇਹਨਾਂ ਸਥਿਤੀਆਂ ਕਰਕੇ ਪੰਜਾਬੀ ਭਾਸ਼ਾ ਨੂੰ ਪਹਿਲੀ, ਦੂਜੀ ਅਤੇ ਵਿਦੇਸ਼ੀ ਭਾਸ਼ਾ ਦੇ ਤੌਰ 'ਤੇ ਵਰਤਿਆ ਜਾਂਦਾ। ਹੁਣ ਪੰਜਾਬ ਦੇ ਵਿੱਚ ਆਪਣਾ ਜਿਹੜਾ ਭਾਰਤੀ ਪੰਜਾਬ ਹੈ, ਇਹਦੇ ਵਿੱਚ ਤਾਂ ਪੰਜਾਬੀ ਭਾਸ਼ਾ ਜਿਹੜੀ ਹੈ ਉਹ ਸਰਕਾਰੀ ਭਾਸ਼ਾ ਦੇ ਤੌਰ 'ਤੇ, ਰਾਜ ਭਾਸ਼ਾ ਦੇ ਤੌਰ 'ਤੇ ਵੀ ਜਿਹੜੀ ਪ੍ਰਮਾਣਿਤ ਹੈ ਅਤੇ ਪ੍ਰਵਾਨਿਤ ਹੈ, ਠੀਕ ਹੈ। ਪਰੰਤੂ ਇਹ ਇਹ ਇਸੇ ਤਰ੍ਹਾਂ ਇਹ ਪਾਕਿਸਤਾਨ ਵਾਲੇ ਪੰਜਾਬ ਦੇ ਹਿੱਸੇ ਦੇ ਵਿੱਚ ਸਰਕਾਰੀ ਭਾਸ਼ਾ ਦੇ ਤੌਰ 'ਤੇ ਉੱਥੇ ਲਾਗੂ ਨਹੀਂ ਹੈਗੀ। ਹੁਣ ਇੱਥੇ ਗੁਰਮੁਖੀ ਲਿਪੀ, ਉੱਥੇ ਸ਼ਾਹਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ ਪੰਜਾਬੀ ਲਿਖਣ ਦੇ ਲਈ, ਹੈ ਨਾ। ਸੋ ਹੁਣ ਜਿਵੇਂ ਤੇ ਵਿਦੇਸ਼ਾਂ ਦੇ ਵਿੱਚ ਹੁਣ ਜਿਵੇਂ ਕੈਨੇਡਾ ਦੇ ਵਿੱਚ ਕਹਿੰਦੇ ਨੇ ਵੀ ਪੰਜਾਬੀ ਨੂੰ ਦੂਜੀ ਭਾਸ਼ਾ ਦੇ ਤੌਰ 'ਤੇ ਜਿਹੜਾ ਹੈ ਪ੍ਰਵਾਨਿਤ ਕਰਵਾਇਆ ਜਾਵੇ, ਪੰਜਾਬ ਦੇ ਵਿੱਚ ਪਹਿਲੀ ਭਾਸ਼ਾ ਦੇ ਤੌਰ 'ਤੇ ਆਪਣੇ ਇੰਡੀਆ ਦੇ ਵਿੱਚ। ਸੋ ਵੱਖ ਵੱਖ ਜਿਹੜੀਆਂ ਹੈਗੀਆਂ ਨੇ ਉਹ ਲੋੜਾਂ ਨੇ ਅਤੇ ਸਥਿਤੀਆਂ ਨੇ ਕਿਸ ਦੀਆਂ? ਪੰਜਾਬੀ ਭਾਸ਼ਾ ਦੀਆਂ, ਠੀਕ ਹੈ ਜੀ। ਸੋ ਮੁੱਖ ਤੌਰ 'ਤੇ ਆਪਾਂ ਇਹਦੀ ਜਿਹੜੀ ਹੈਗੀ ਹੈ ਵੰਡ ਕੀਤੀ ਸੀ ਵੀ ਭੂਗੋਲਿਕ ਖਿੱਤਿਆਂ ਦੇ ਆਧਾਰ 'ਤੇ, ਜੀਓਗ੍ਰਾਫੀਕਲ ਜਿਹੜਾ ਹੈ ਉਹਦੇ ਬੇਸ 'ਤੇ ਵੀ ਜਿਹੜੇ ਪੰਜਾਬੀ ਬੋਲਣ ਵਾਲੇ ਅਤੇ ਵਰਤਣ ਵਾਲਿਆਂ ਨੂੰ ਵੀ ਮੁੱਖ ਤੌਰ 'ਤੇ ਇਹ ਪੰਜ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀਗਾ, ਠੀਕ ਹੈ ਜੀ। ਆਹ ਤੁਹਾਡੇ ਸਾਹਮਣੇ ਹੈ ਸਾਰਾ। ਸੋ ਮੈਨੂੰ ਜਾਣਕਾਰੀ, ਮੈਨੂੰ ਉਮੀਦ ਹੈ ਕਿ ਆਪ ਜੀ ਨੂੰ ਇਹ ਜਾਣਕਾਰੀ ਸਹਾਈ ਸਿੱਧ ਹੋਵੇਗੀ ਅਤੇ ਵੱਖ ਵੱਖ ਪੇਪਰਾਂ ਦੇ ਮੱਦੇਨਜ਼ਰ ਆਪ ਜੀ ਦੀ ਇਹ ਲਈ ਇਹ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ, ਇਹ ਆਪ ਜੀ ਦੇ ਵੀ ਕੰਮ ਆਵੇਗੀ। ਬਹੁਤ ਬਹੁਤ ਧੰਨਵਾਦ। ਆਪ ਜੀ ਦਾ ਕੋਈ ਰਾਏ ਮਸ਼ਵਰਾ ਹੋਵੇ, ਆਪ ਜੀ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ ਅਤੇ ਉੱਪਰ ਮੇਰੇ ਇਹ WhatsApp number ਵੀ ਨੇ ਬਿਆਸੀ ਅੱਠ ਸੌ ਤੀਹ ਅਠਤਾਲੀ ਸੱਤ ਸੌ ਬਾਹਠ, ਨਾਈਨ ਫੋਰ ਟਾਈਮ ਏਟ ਅਠਤਾਲੀ ਸੱਤ ਸੌ ਇਕਾਹਠ, ਠੀਕ ਹੈ ਜੀ, ਨੌ ਅਠਾਸੀ ਅਠਾਸੀ ਅਠਤਾਲੀ ਸੱਤ ਸੌ ਇਕਾਹਠ। ਮੇਰੇ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ। ਪਰਮਾਤਮਾ ਆਪ ਜੀ ਦੇ ਸਿਰ ਮਿਹਰ ਭਰਿਆ ਹੱਥ ਰੱਖਣ। ਧੰਨਵਾਦ ਜੀ।